ਆਸਵਾ ਮੱਲਾ ਪੰਜਵਾ ਮਨ ਤ੍ਰਿਪਤਾਨੋ ਮਿਟੇ ਜੰਜਾਲ ਪ੍ਰਭ ਆਪਣਾ ਹੋਇਆ ਕਿਰਪਾਲ ਸੰਤ ਪ੍ਰਸਾਦ ਭਲੀ ਬਣੀ ਜਾਂ ਕੈ ਗ੍ਰਹਿ ਸਭ ਕਿਛ ਹੈ ਪੂਰਨ ਸੋ ਭੇਟਿਆ ਨਿਰਭੈ ਧਨੀ ਰਹਾਉ ਨਾਮ ਦਿਰੜਾਇਆ ਸਾਧ ਕਿਰਪਾਲ ਮਿਟ ਗਈ ਭੂਖ ਮਹਾ ਬਿਕਰਾਲ ਠਾਕੁਰੇ ਆਪਣੇ ਕੀਨੀ ਦਾਤ ਜਲਨ ਬੁਝੀ ਮਨ ਹੋਈ ਸ਼ਾਂਤ ਮਿਟ ਗਈ ਭਾਲ ਮਨ ਸਹਜ ਸੁਮਾਨਾ ਨਾਨਕ ਪਾਇਆ ਨਾਮ ਖਜ਼ਾਨਾ ਆਸਾ ਮੁਹੱਲਾ 5 ਥਾਕਰ ਸਿਉ ਜਾ ਕੀ ਬਨਾਈ ਭੋਜਨ ਪੂਰਨ ਰਹੀ ਅਗਾਈ ਕਛੂ ਨਾ ਥੋਰਾ ਹਰ ਭਗਤਨ ਕੋ ਖਾਤ ਖਰਚਤ ਬਿਲਛਤ ਦੇਵਨ ਕੋ ਰਹਾਉ ਜਾਂ ਕਾ ਧਨੀ ਅਗੰਗ ਸਾਈ ਮਾਨੁਖ ਕੀ ਕਹੋ ਕੀਤ ਚਲਾਈ ਜਾਂ ਕੀ ਸੇਵਾ ਦਸ ਅਸ਼ਟ ਸਿਧਾਈ ਪਲਕ ਦਿਸ਼ਟ ਤਾਂ ਕੀ ਲਾਗੋ ਪਾਈ ਜਾਂ ਕੋ ਦਇਆ ਕਰੋ ਮੇਰੇ ਸੁਆਮੀ ਕਹੋ ਨਾਨਕ ਨਾਹੀ ਤਿਨ ਕਾਮੀ ਆਸਾ ਮਹੱਲਾ ਪੰਜਵਾਂ ਜੋ ਮੈਂ ਆਪਣਾ ਸਤਗੁਰੁ ਧਿਆਇਆ ਤਬ ਮੇਰੇ ਮਨ ਮਹਾਂ ਸੁਖ ਪਾਇਆ ਮਿਟ ਗਈ ਗਨਤ ਬਨਾਸੇ ਉਹ ਸੰਸਾ ਨਾਮ ਰਤੇ ਜਨ ਭਏ ਭਗਵੰਤਾ ਰਹਾ ਜੋ ਮੈਂ ਆਪਣਾ ਸਾਹਿਬ ਚੀਤ ਤਉ ਭਉ ਮਿਟਿਓ ਮੇਰੇ ਮੀਤ ਜੋ ਮੈਂ ਊਟ ਗਈ ਪ੍ਰਭ ਤੇਰੀ ਤਾ ਪੂਰਨ ਹੋਈ ਮਨ ਸਾ ਮੇਰੀ ਦੇਖ ਚਲਤ ਮਨ ਭਏ ਦਲਾਸਾ ਨਾਨਕ ਦਾਸ ਤੇਰਾ ਪ੍ਰਵਾਸਾ ਆਸਾ ਮਹੱਲਾ ਪੰਜਵਾਂ ਅਨੰਦਨ ਮੂਸਾ ਲਾਜ ਟੁਕਾਈ ਗਿਰਤ ਕੂਪ ਮਹਿ ਖਾਏ ਮਠਾਈ ਸੋਚਤ ਸਾਚਤ ਰਹਿਨ ਬਿਹਾਨੀ ਅਨਕਰੰਗ ਮਾਇਆ ਕੇ ਚਿਤਵਤ ਕਬਹੂ ਨਾ ਸਿਮਰੈ ਸਾਰੰਗ ਪਾਨੀ ਰਹਾ ਦਰਮ ਕੀ ਛਾਇਆ ਨਿਸ਼ਚਲ ਗ੍ਰਹਿ ਬਾਂਦਿਆ ਕਾਲ ਕੈ ਫਾਸ ਸਖਤ ਸਰ ਸੰਦਿਆ ਬਾਲੂ ਕਿਨਾਰਾ ਤਰੰਗ ਮੁਖ ਆਇਆ ਸੋ ਥਾਨ ਮੂੜ નિਹਚਲ ਕਰ ਪਾਇਆ ਸਾਧ ਸੰਗ ਜਪਿਓ ਹਰ ਰਾਈ ਨਾਨਕ ਜੀਵੈ ਹਰ ਗੁਣ ਗਾਈ ਆਸਾ ਮਹੱਲਾ 5 2 ਤੁਕੇ 9 ਹੁਨ ਕੈ ਸੰਗ ਤੂੰ ਕਰਤੀ ਕੇਲ ਹੁਨ ਕੈ ਸੰਗ ਹਮ ਤੁਮ ਸੰਗ ਮੇਲ ਉਨ ਕੈ ਸੰਗ ਤੁਮ ਸਭ ਕੋ ਲੋਰੈ ਪੋਸ ਬਿਨਾ ਕੋ ਮੁਖ ਨਹੀਂ ਜੋਰੈ ਤੇ ਬੈਰਾਗੀ ਕਹਾ ਸਮਾਏ ਤਿਸ ਬਿਨ ਤੁਹੀ ਦੁਹੇਰੀ ਰਿਹਾਉ ਉਨ ਕੈ ਸੰਗ ਤੂੰ ਗ੍ਰਹਿ ਮਹਿ ਮਹਾਰ ਉਨ ਕੈ ਸੰਗ ਤੂੰ ਹੋਈ ਹੈ ਜਾਹਰ ਉਨ ਕੈ ਸੰਗ ਤੂੰ ਰੱਖੀ ਪਪੋਲ ਉਸ ਬਿਨਾ ਤੂੰ ਛੁਟਕੀ ਰੋਲ ਉਨ ਕੈ ਸੰਗ ਤੇਰਾ ਮਾਨ ਮਹਤ ਉਨ ਕੈ ਸੰਗ ਤੁਮ ਸਾਖ ਜਗਤ ਉਨ ਕੈ ਸੰਗ ਤੇਰੀ ਸਭ ਬਿਦ ਥਾਟੀ ਕੋਸ ਬਿਨਾ ਤੂੰ ਹੋਈ ਹੈ ਮਾਟੀ ਉਹ ਬਿਰਾਗੀ ਮਰੈ ਨਾ ਜਾਏ ਹੁਕਮੇ ਬਾਦਾਕਾਰ ਕਮਾਏ ਛੋੜ ਵਿਛੋੜੇ ਨਾਨਕ ਥਾਪ ਆਪਣੀ ਕੁਦਰਤ ਜਾਣੈ ਆਪ ਹਾਸਾ ਮਹੱਲਾ ਪੰਜਵਾਂ ਨਾ ਉਹ ਮਰਤਾ ਨਾ ਹਮ ਡਰਿਆ ਨਾ ਉਹ ਬਿਨਸੈ ਨਾ ਹਮ ਕੜਿਆ ਨਾ ਉਹ ਨਿਰਧਨ ਨਾ ਹਮ ਭੁਖੇ ਨਾ ਉਸ ਦੂਖ ਨਾ ਹਮ ਕੋ ਦੂਖੇ ਅਵਰ ਨ ਕੋ ਮਾਰਨਵਾਰਾ ਜੀਉ ਹਮਾਰਾ ਜੀਉ ਦੇਨਹਾਰਾ ਰਹਾਉ ਨਾ ਉਸ ਬੰਧਨ ਨਾ ਹਮ ਬਾਂਦੇ ਨਾ ਉਸ ਧੰਦਾ ਨਾ ਹਮ ਤਾਂਦੇ ਨਾ ਉਸ ਮੈਲ ਨਾ ਹਮ ਕੋ ਮੈਲਾ ਉਸ ਆਨੰਦ ਤਾਂ ਹਮ ਸਦ ਕੇਲਾ ਨਾ ਉਸ ਸੋਚ ਨਾ ਹਮ ਕੋ ਸੋਚਾ ਨਾ ਉਸ ਲੇਪ ਨਾ ਹਮ ਕੋ ਪੋਚਾ ਨਾ ਉਸ ਭੂਖ ਨਾ ਹਮ ਕੋ ਤ੍ਰਿਸ਼ਨਾ ਜਾਂ ਉਹ ਨਿਰਮਲ ਤਾਂ ਹਮ ਜਚਨਾ ਹਮ ਕਿਛ ਨਾਹੀ ਏਕੈ ਓਹੀ ਆਗੇ ਪਾਛੈ ਏਕੋ ਸੋਈ ਨਾਨਕ ਗੁਰ ਕੋਏ ਭ੍ਰਮ ਭੰਗਾ ਹਮ ਓਏ ਮਿਲ ਹੋਏ ਇਕ ਰੰਗਾ ਆਸਾ ਮਹੱਲਾ ਪੰਜਵਾ ਅਨਕ ਪਾਤ ਕਰ ਸੇਵਾ ਕਰੀਐ ਜੀਉ ਪ੍ਰਾਣ ਤਨ ਆਗੇ ਧਰੀਐ ਪਾਣੀ ਪੱਖਾ ਕਰਉ ਤਜ ਅਭਮਾਨ ਅਨਕ ਬਾਰ ਜਾਈਐ ਕੁਰਬਾਨ ਸਾਈ ਸੁਹਾਗਣ ਜੋ ਪ੍ਰਭ ਭਾਈ ਤਿਸ ਕੈ ਸੰਗ ਮਿਲੋ ਮੇਰੀ ਮਾਈ ਰਹਾਉ ਦਾਸਨ ਦਾਸੀ ਕੀ ਪਨੇਹਾਰ ਹੁਨ ਕੀ ਰੇਣ ਬਸੈ ਜੀ ਨਾਲ ਮਾਥੈ ਭਾਗ ਤਾਂ ਪਾਵੋ ਸੰਗ ਮਿਲੈ ਸੁਆਮੀ ਆਪਣੈ ਰੰਗ ਜਾਪ ਤਾਪ ਦੇਵੋ ਸਭ ਨੇਮਾ ਕਰਮ ਧਰਮ ਅਰਪੋ ਸਭ ਹੋਮਾ ਗਰਭ ਮੋਹ ਤਜ ਹੋ ਰੇਨ ਉਨ ਕੈ ਸੰਗ ਦੇਖੋ ਪ੍ਰਭ ਨੈਣ ਨਿਮਕ ਨਿਮਕ 에ਹੀ ਆਰਾਧੋਂ ਦਿਨ ਸਰਹਿਣ 에 ਸੇਵਾ ਸਾਧੋਂ ਭਏ ਕਿਰਪਾਲ ਗੋਪਾਲ ਗੋਬਿੰਦ ਸਾਧ ਸੰਗ ਨਾਨਕ ਬਖਸ਼ਿੰਦ ਆਸਾ ਮੁਹੱਲਾ ਪੰਜਵਾਂ ਪ੍ਰਭ ਕੀ ਪ੍ਰੀਤ ਸਦਾ ਸੁਖ ਹੋਏ ਪ੍ਰਭ ਕੀ ਪ੍ਰੀਤ ਦੁੱਖ ਲੱਗੈ ਨਾ ਕੋਏ ਪ੍ਰਭ ਕੀ ਪ੍ਰੀਤ ਹਉ ਮੈਂ ਮਲਖ ਹੋਏ ਪ੍ਰਭ ਕੀ ਪ੍ਰੀਤ ਸਾਧ ਨਿਰਮਲ ਹੋਏ ਸੁਨੋ ਮੀਤ ਐਸਾ ਪ੍ਰੇਮ ਪਿਆਰ ਜੀ ਪ੍ਰਾਨ ਘਟ ਘਟ ਆਧਾਰ ਰਹਾ ਪ੍ਰਭ ਕੀ ਪ੍ਰੀਤ ਭਏ ਸਗਲ ਨਿਦਹਾਨ ਪ੍ਰਭ ਕੀ ਪ੍ਰੀਤ ਰਿਦੈ ਨਿਰਮਲ ਨਾਮ ਪ੍ਰਭ ਕੀ ਪ੍ਰੀਤ ਸਦ ਸੋਭਾਵੰਤ ਪ੍ਰਭ ਕੀ ਪ੍ਰੀਤ ਸਭ ਮਿਟੀ ਹੈ ਚਿੰਤਾ ਪ੍ਰਭ ਕੀ ਪ੍ਰੀਤ ਇਹੋ ਭਵ ਜਲ ਤਰੈ ਪਰਬ ਕੀ ਪ੍ਰੀਤ ਜਮਤੇ ਨਹੀਂ ਡਰੈ ਪ੍ਰਭ ਕੀ ਪ੍ਰੀਤ ਸਗਲ ਉਧਾਰੈ ਪ੍ਰਭ ਕੀ ਪ੍ਰੀਤ ਚੱਲੈ ਸੰਗਾਰੈ ਆਪੋ ਕੋਈ ਮਿਲੈ ਨਾ ਭੂਲੇ ਜਿਸ ਕਰਪਾਲ ਤਿਸ ਸਾਧ ਸੰਗ ਭੂਲੇ ਕਹੋ ਨਾਨਕ ਤੇਰਾ ਕੁਰਬਾਨ ਸੰਤਿ ਓਟ ਪ੍ਰਭ ਤੇਰਾ ਤਾਣ ਆਸਾ ਮਹੱਲਾ ਪੰਜਵਾਂ ਭੂਪਤ ਹੋਏ ਕੈ ਰਾਜ ਕਮਾਇਆ कर कर अनर्थ बेहा माया संचत संचत थैली कीनी प्रभ उस डार अवर को दीनी काच गगरिया आंब मझरिया गर्भ गर्भ ओआहू मह परिया रहा निरपो भया निहंगा चीत न आयो करता संगा लश्कर जोड़े किया संबाहा निकसिया फूक ਤਾ ਹੋਏ ਗਇਓ ਸੁਆਹਾ ਉੱਚੇ ਮੰਦਰ ਮਹਿਲ ਅਰ ਰਾਣੀ ਹਸਤ ਘੋੜੇ ਜੋੜੇ ਮਨ ਭਾਨੀ ਵੱਡ ਪਰਵਾਰ ਪੂਤ ਅਰ ਧੀਆ 모ਹੇ ਪਚੇ ਪਚ ਅੰਦਾ ਮੂਆ ਜਿਨਹ ਉਪਾਹਾ ਤਿਨਹ ਵਿਨਾਹਾ ਰੰਗ ਰਸਾ ਜੈਸੇ ਸੁਪਨਾਹਾ ਸੋਈ ਮੁਕਤਾ ਤਿਸ ਰਾਜ ਮਾਲ ਨਾਨਕ ਦਾਸ ਜਿਸ ਖਸਮ ਦਿਆਲ ਆਸਾ ਮਹੱਲਾ ਪੰਜਵਾ 인ਸਿਓਂ ਪ੍ਰੀਤ ਕਰੀ ਕਾਨੇਰੀ ਜੋ ਮਿਲਿਐ ਤੋ ਵਧੈ ਵਧੇਰੀ ਗਲ ਚੰਮੜੀ ਜੋ ਛੋੜੈ ਨਾਹੀ ਲਾਗ ਛੁੱਟੋ ਸਤਗੁਰ ਕੀ ਪਾਈ ਜਗ ਮੋਹਣੀ ਹਮ ਤਿਆਗ ਗੁਆਈ ਨਿਰਗੁਣ ਮਿਲਿਓ ਵਜੀ ਵਧਾਈ ਰਹਾਉ ਐਸੀ ਸੁੰਦਰ ਮਨ ਕੋ ਮੋਹ ਹੈ ਬਾਟ ਘਾਟ ਗ੍ਰਹਿ ਬਨ ਬਨ ਜੋ ਹੈ ਮਨ ਤਨ ਲਾਗੈ ਹੋਏ ਕੈ ਮੀਠੀ ਗੁਰ ਪ੍ਰਸਾਦਿ ਮੈਂ ਖੋਟੀ ਡੀਠੀ ਅਗਰਕ ਉਸਕੇ ਵੱਡੇ ਠਗਾਉ ਛੋੜੈ ਨਾਹੀ ਬਾਪ ਨਾ ਮਾਉ ਮੇਲੀ ਆਪਣੇ ਓਨਲੇ ਬਾਂਦੇ ਗੁਰ ਕਿਰਪਾ ਤੇ ਮੈਂ ਸਗਲੇ ਸਾਦੇ ਅਬ ਮੋਰੈ ਮਨ ਭਇਆ ਆਨੰਦ ਪਉ ਚੂਕਾ ਟੂਟੇ ਸਭ ਫੰਦ ਕਹੋ ਨਾਨਕ ਜਾਂ ਸਤਗੁਰ ਪਾਇਆ ਕਰ ਸਗਲਾ ਮੈਂ ਸੁਖੀ ਬਸਾਇਆ ਆਸਾ ਮਹੱਲਾ ਪੰਜਵਾਂ ਆਠ ਪਹਿਰ ਨਿਕਟ ਕਰ ਜਾਣੈ ਪ੍ਰਭ ਕਾ ਕੀਆ ਮੀਠਾ ਮਾਨੈ ਏਕ ਨਾਮ ਸੰਤਨ ਆਧਾਰ ਹੋਏ ਰਹੇ ਸਭ ਕੀ ਪਗਛਾਰ ਸੰਤ ਰਹਤ ਸੁਨੋ ਮੇਰੇ ਭਾਈ ਵਾ ਕੀ ਮਹਿਮਾ ਕਥਨ ਨਾ ਜਾਈ ਰਹਾਉ ਵਰਤਨ ਜਾਂ ਕਹਿ ਕੇਵਲ ਨਾਮ ਅੰਦਰੂਪ ਕੀਰਤਨ ਬਿਸਰਾਮ ਮਿੱਤਰ ਸਤਰ ਜਾ ਕੈ ਏਕ ਸਮਾਨੈ ਪ੍ਰਭ ਆਪਣੇ ਬਿਨੇ ਅਵਰ ਨ ਜਾਣੈ ਕੋਟ ਕੋਟ ਅਗ ਕਾਟਨ ਹਾਰਾ ਦੁਖ ਦੂਰ ਕਰਨ ਜੀ ਕੇ ਦਾਤਾਰਾ ਸੂਰ ਬੀਰ ਬਚਨ ਕੇ ਬਲੀ ਕੌਲਾ ਬਪਰੀ ਸੰਤੀ ਛਲੀ ਤਾਂ ਕਾ ਸੰਗ ਬਾਂਚਹਿ ਸੁਰ ਦੇਵ ਅਮੋਗ ਦਰਸ ਸਫਲ ਜਾ ਕੀ ਸੇਵ ਕਰ ਜੋੜ ਨਾਨਕ ਕਰੇ ਅਰਦਾਸ ਮੋਹਿ ਸੰਤਹਾਂ ਟਹਿਲ ਦੀਜੈ ਗੁਣਤਾਸ ਆਸਾ ਮਹੱਲਾ